ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Kheti Punjab Di ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਜੀ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਵੀਰ ਕਾ ਚੈਨਲ ਮੈਂ ਸਾਂਭ ਲਿਆ ਤੇ ਆਪਾਂ ਆਏ ਹੋਏ ਹਾਂ ਜੀ ਅੱਜ ਇੱਥੇ। ਤੇ ਇੱਧਰ ਭਾਬੀ ਤੇ ਮੰਮੀ ਕਰਦੇ ਆ ਨੇ, ਅਮਨ ਤੇ ਮੰਮੀ ਸਬਜ਼ੀ ਦੀ ਤਿਆਰੀ, ਗੋਭੀ ਬਣਾਉਣਗੇ, ਸਬਜ਼ੀ ਦੀ ਤਿਆਰੀ ਹੋ ਰਹੀ ਆ। ਤਰਸੇਮ ਅੱਜ ਬਰਾਤ ਚਲਾ ਗਿਆ, ਪਿੰਡ ਦੇ ਵਿੱਚ ਵਿਆਹ, ਉਧਰ ਨੂੰ ਚਲਾ ਗਿਆ ਤੇ ਸੱਸ ਨੂੰਹਾਂ ਕੱਟਦੀਆਂ ਨੇ ਸਬਜ਼ੀ।
ਹਰ ਵਕਤ ਵਿਆਹ ਹੋਈ ਜਾਂਦੇ ਨੇ ਹੁਣ ਤਾਂ ਸੁੱਖ ਨਾਲ।
ਹੋਰ ਹੁਣ ਤਾਂ ਕੋਈ ਵਿਚਾਰ ਹੀ ਨਹੀਂ।
ਦੇਖੇ ਨਾ ਸਾਉਣ ਦੇਖੇ, ਨਾ ਪੋਹ ਦੇਖੇ ਨਾ ਮਾਘ ਦੇਖੇ।
ਹਾਂ।
ਅੱਗੇ ਕਹਿੰਦੇ ਨੇ ਸਾਉਣ ਚ ਝੜੀਆਂ ਲੱਗ ਜਾਂਦੀਆਂ ਨੇ, ਹੁਣ ਤਾਂ ਮੀਂਹ ਵੀ ਘੱਟ ਪਾਉਂਦਾ ਰੱਬ ਭਾਈ।
ਮੰਮੀ ਕਹਿੰਦੀ ਹੁਣ ਬਸ ਸਬਜ਼ੀ ਪਈ ਸੀ, ਤਰਸੇਮ ਗੋਭੀ ਲੈ ਕੇ ਆਇਆ, ਉਹਨਾਂ ਨੂੰ ਉਡੀਕ ਹੈਗੀ ਸੀ ਸਾਡੀ ਵੀ ਕੱਲ੍ਹ ਨੂੰ ਆ ਸਕਦੇ ਨੇ ਉਹ। ਮੈਂ ਕਹਿੰਦੀ ਮਾਸੀ ਉਹੀ ਖਾ ਲੈਂਦੇ ਕੱਲ੍ਹ ਨੂੰ ਦੁਪਹਿਰ ਦੁਪਹਿਰ ਆਪਾਂ ਮਿੰਟ ਗੱਲਾਂ ਮਾਰ ਲੈਂਦੇ। ਕਹਿੰਦੀ ਫਿਰ ਉਹ ਆ ਕੇ ਲੜੂਗਾ ਵੀ ਮੈਂ ਤਾਂ ਗੋਭੀ ਲਿਆਇਆ ਸੀ, ਤੁਸੀਂ ਕੁੜੀ ਨੂੰ ਗੋਭੀ ਨਹੀਂ ਬਣਾ ਕੇ ਖਵਾਈ।
ਫਿਰ ਉਹ ਵਾਲਾ ਵੀ ਮੈਂ ਤਾਂ ਲਿਆਇਆ
ਵੀ ਮੈਂ ਤਾਂ ਸਬਜ਼ੀ ਲਿਆਇਆ ਸੀ। ਮੈਂ ਮੰਮੀ ਨੂੰ ਤੇ ਦੱਸਿਆ ਸੀ, ਮੈਂ ਕਿਹਾ ਸਾਡੀ ਬਾਹਰ ਨੂੰ ਆਉਣ ਦੀ ਸਲਾਹ, ਫਿਰ ਕੱਲ੍ਹ ਵਗ ਜਾ ਕੇ ਅਮਨ ਕਹਿੰਦੀ ਫਿਰ ਸਬਜ਼ੀ ਲਿਆਇਆ ਵੀ ਕੱਲ੍ਹ ਨੂੰ ਭੈਣ ਆਊਗੀ।
ਸਪੈਸ਼ਲ ਗਿਆ ਸਬਜ਼ੀ ਲੈਣ ਹੱਥ ਨੇ, ਦਹੀਂ ਲਿਆ ਨਾਲੇ ਸਬਜ਼ੀ ਲਿਆ।
ਪਿੰਡ 'ਚ ਤਾਂ ਇੱਥੇ ਬਾਹਲੀ ਮਹਿੰਗੀ ਦਿੰਦੇ ਪਏ ਨੇ ਸਬਜ਼ੀ ਆਹ ਰੇਹੜੀਆਂ ਵਾਲੇ ਤਾਂ। ਉੱਥੋਂ ਚੱਲ ਮਾੜੀ।
ਸਾਡੇ ਪਿੰਡ 'ਚ ਤਾਂ ਮਿਲਦੀ ਹੋਈ ਨਹੀਂ, ਸੁਨਾਮ ਹੀ ਹੈ ਸਬਜ਼ੀ ਲੈਣ ਗੱਲ ਕਰਾਂ, ਸਾਡਾ ਰੋਜ਼ ਦਾ ਆਉਣਾ ਜਾਣਾ ਲੈ ਆਉਂਦੇ। ਸੁਨਾਮ 'ਚ ਵੀ ਕੋਈ ਸਬਜ਼ੀ ਨਹੀਂ ਪਤਾ, ਜਵਾਕ ਕਹਿੰਦੇ ਨੇ ਕੱਦੂ ਨਹੀਂ ਖਾਣਾ, ਤੋਰੀ ਨਹੀਂ ਖਾਣਾ, ਕੀ ਲਿਆਵੇ ਅਗਲਾ ਹਨਾ।
ਖਾਂਦੀ ਨਹੀਂ ਜੋਤ ਹੁਣ ਤੇ ਜਮਾਂ ਵੀ ਨਹੀਂ। ਜੋਤ ਨਾ ਸਬਜ਼ੀ ਲੈ ਕੇ ਜਾਵੇ ਨਾ ਦਾਲ ਸਕੂਲ ਦੇ ਵਿੱਚ, ਨੂਣ ਮਿਰਚ
ਜਾਂ ਕਹਿਣਗੇ ਆਲੂ ਵਾਲੇ ਪਰੌਂਠੇ ਪਕਾ ਦਿਓ।
ਨੂਣ ਮਿਰਚ ਲਾ ਕੇ ਰੋਟੀ ਤੇ ਫਿਰ ਲੈ ਜਾਂਦਾ ਬਸ ਐਂ ਚੂਰਨ ਬਣਾ ਕੇ ਖਾ ਲੈਂਦਾ।
ਚਲ ਕੁਛ ਤਾਂ ਜਵਾਕ ਦੇ ਢਿੱਡ 'ਚ ਜਾਂਦਾ।
ਬਾਹਲੀਆਂ ਘੱਟ ਦਾਲਾਂ ਸਬਜ਼ੀਆਂ ਆਹ ਨਹੀਂ ਖਾਣੀ, ਆਹ ਨਹੀਂ ਖਾਣੀ।
ਜਮੇ ਨਹੀਂ ਖਾਂਦਾ।
ਲੈ ਅਸੀਂ ਤਾਂ ਸਾਰਾ ਕੁਝ ਖਾ ਲੈਂਦੇ ਸੀ ਹਨਾ।
ਹਾਂ ਕਾਸੇ।
ਮੈਂ ਕਰੇਲੇ ਭਰ ਕੇ ਬਣਾਏ ਇੰਨੀ ਮਿਹਨਤ ਕਰਕੇ, ਨਾ ਕਹਿੰਦਾ ਮੈਂ ਤਾਂ ਖਾਂਦਾ ਨਹੀਂ।
ਇਹ ਮੇਰੇ ਵਾਲੇ ਜਵਾਕ ਕਰੇਲੇ ਅੱਧੇ ਜਾਣੇ ਤਾਂ ਕੱਲਾ ਖੋਲ ਕੇ ਖਾਣਗੇ, ਛਿਲਕਾ ਨਹੀਂ ਹੁੰਦਾ ਤਾਂ ਕਰੇਲੇ ਦਾ, ਅੱਧੇ ਵਿੱਚੋਂ ਕੱਲੀ ਚਟਣੀ ਖਾ ਲੈਣਗੇ। ਕੋਈ ਚਟਣੀ ਛੱਡ ਦਿੰਦਾ, ਕੋਈ ਹੋਰ ਛਿਲਕਾ ਛੱਡ ਦਿੰਦਾ।
ਹਾਂ।
ਐਂ ਜੇ ਕਰ ਦਿੰਦੇ ਨੇ। ਹਾਂ।
ਨੀਤੂ ਤਾਂ ਖਾ ਲੈਂਦੀ ਹੈ ਵਧੀਆ। ਉਹਨੂੰ ਸ਼ੌਂਕ।
ਮਨਵੀਰ ਤਾਂ ਸੌਂ ਗਈ ਆ ਕੇ, ਮਾਸਟਰ ਜੀ ਮੋਬਾਈਲ ਤੇ ਬਹਿ ਗਏ, ਜੋਤ ਉਧਰ ਨੂੰ ਚਲਾ ਗਿਆ।
ਰਿਪਨ ਨੇ ਨੀ ਕਿਹਾ ਮੈਂ ਜਾਣਾ?
ਰਿਪਨ ਦਾ ਟਿਊਸ਼ਨ ਅੱਜ 12 ਵਜੇ ਲੱਗ ਗਿਆ।
ਅੱਛਾ, ਪਿੰਡ ਹੀ ਜਾਂਦੇ ਭੈਣੇ?
ਨਾ, ਸੁਨਾਮ ਜਾਣਗੇ ਹੁਣ ਤਾਂ ਉਹਨਾਂ ਲੇਟ ਲੱਗਦਾ ਟਿਊਸ਼ਨ।
ਕਾਹਤੇ ਜਾਣਗੇ ਫਿਰ ਉਹ?
ਆਟੋ ਆਉਂਦਾ, ਆਟੋ ਤੇ ਜਾਂਦੇ ਨੇ।
ਫਿਰ ਇਹ ਤਾਂ ਵਧੀਆ ਗੱਲ ਹੈ।
ਪਤਾ ਕੀ ਗੱਲ ਹੈ, ਪਹਿਲਾਂ ਤਾਂ ਅਸੀਂ ਵੀ ਛੱਡ ਆਉਂਦੇ ਸੀ, ਲੈ ਆਉਂਦੇ, ਫਿਰ ਹੁਣ ਸਾਨੂੰ ਵੀ ਔਖਾ। ਫਿਰ ਮੈਂ ਕਿਹਾ ਤੇਰੇ ਡੈਡੀ ਤਾਂ ਰਿਪਨ ਆਈ ਔਖਾ ਹੋ ਜਾਊਗਾ ਹਨਾ ਪੁੱਤ, ਤੈਨੂੰ ਕਦੇ ਛੱਡਿਆ ਏ ਕਦੇ ਲਿਆਏ।
ਕਈ ਵਾਰੀ ਟਾਈਮ
ਪਹਿਲਾਂ ਤਾਂ ਕਹਿੰਦਾ ਸੀ ਮੈਂ ਨਹੀਂ ਆਟੋ ਤੇ ਜਾਂਦਾ, ਫਿਰ ਜੋ ਗੁਰਲੀਨ ਜਾਣ ਲੱਗ ਗਈ ਆਪੇ ਇੱਕ ਦਿਨ ਕਹਿੰਦਾ ਮੰਮਾ ਚਲ ਕੋਈ ਨਾ ਮੈਂ ਵਗ ਜੂ। ਹੁਣ ਸਰਕਾਰ ਨੇ ਵੀ ਇੰਨੀ ਸਖਤਾਈ ਕਰ ਦਿੱਤੀ ਹੈ, ਜਵਾਕਾਂ ਨੂੰ ਮੋਟਰਸਾਈਕਲ ਨਹੀਂ ਚੱਕਣ ਦਿੰਦੇ।
ਵਧੀਆ ਗੱਲ ਹੈ ਤਾਂ।
ਚੱਕਣ ਨਹੀਂ ਦਿੰਦੇ ਲਾਇਸੈਂਸ ਤੋਂ।
ਨਾਲੇ ਨਾ ਆਪਦਾ ਨਹੀਂ ਮੰਮੀ ਸੌ ਨਹੀਂ ਡੁੱਬਦਾ ਤੋਰ ਕੇ ਭੈਣੇ, ਓਨਾ ਟਾਈਮ ਚੈਨ ਨਹੀਂ ਆਉਂਦੀ ਜੇ ਜਵਾਕ ਗਿਆ ਹੋਵੇ ਵੀ ਹਾਏ ਕਾਹਤੋਂ ਨਹੀਂ ਆਇਆ। ਨਾ ਮਨਵੀਰ ਨੂੰ ਹੁਣ ਇੰਨੇ ਸਾਲ ਹੋ ਗਏ ਸਕੂਟਰੀ ਚਲਾਉਂਦੀ ਨੂੰ, ਇਹ ਵੀ ਜੇ ਕਦੇ ਕਦੇ ਲੇਟ ਹੋ ਜੂ ਨਾ ਮੈਨੂੰ ਐਂ ਲੱਗੀ ਜਾਊ ਵੀ ਹਾਏ ਸੁਖਸਾਨਾ ਘਰੇ ਮੁੜਿਆ ਏ, ਹਾਏ ਹਾਏ ਘਰੇ ਮੁੜਿਆ ਏ। ਸਾਡੀ ਉਹ ਸੜਕ ਵੀ ਬਾਹਲੀ ਟੁੱਟੀ ਹੋਈ ਆ। ਇੱਕ ਨਾ ਹੁਣ ਦੁਨੀਆ ਹੱਥਾਂ 'ਚੋਂ ਖੋਹੰਦੀ ਫਿਰਦੇ, ਕੋਈ ਸਕੂਟਰੀ ਖੋਹ ਕੇ ਭੱਜ ਗਿਆ, ਕੋਈ ਮੋਬਾਈਲ ਖੋਹ ਕੇ ਭੱਜ ਗਿਆ, ਬਾਹਲਾ ਕੁਛ ਹੋਣ ਲੱਗ ਰਿਹਾ।
ਕੰਮ ਤਾਂ ਕਰਦਿਆਂ ਨੂੰ ਜਿਹੜੇ ਆਹ ਨਸ਼ੇ ਵਾਲੇ ਨੇ।
ਬਾਹਲਾ ਬੁਰਾ ਹਾਲ ਕਰਤਾ ਨਸ਼ੇੜੀਆਂ ਨੇ ਪੰਜਾਬ ਦਾ, ਸੱਚੀ ਲੈ ਬਾਹਲਾ ਔਖਾ ਹੈ। ਅਮਰੂਦ ਲਿਆ ਕੇ ਦਿੱਤਾ, ਖੇਤ ਲਾ ਵੀ ਜੋ ਤਾਂ।
ਕਿੱਥੇ ਨੇ? ਅਮਰੂਦ ਵੀ 100 ਰੁਪਏ ਕਿਲੋ ਹੋਏ ਪਏ ਨੇ, ਬਾਹਲੇ ਮਹਿੰਗੇ ਅਮਰੂਦ ਨੇ ਸ਼ਹਿਰ ਤੇ।
ਲੈ ਜੀ ਭੂਆ।
ਲੈ ਕੇ ਜਾਊਂ ਪੱਕੇ ਪੱਕੇ ਤੋੜ ਕੇ।
10 ਅਮਰੂਦ ਲਾਤੇ ਆ 4-5 ਦਿਨਾਂ ਚ ਅਸੀਂ।
ਅੱਛਾ। ਹਾਂ, ਉਹਦੇ ਲਾਈ ਜਾਂਦੇ ਤੇ ਬੂਟੇ ਖਾਸੇ ਹਨਾ।
ਦੇਖ ਆਈਂ ਕੋਈ ਨਾ ਹੱਥ ਨੇ ਜੀ।
ਕੱਟਾ ਤਾਂ ਵਿਚਾਰਾ ਪਿਆ ਡਿੱਗਿਆ ਜਿਹਾ ਹਨਾ, ਸੁਸਤ ਜਿਹਾ।
ਬਚ ਜੂ ਪਤਾ ਨਹੀਂ ਕੱਟਾ।
ਕੀ ਪਤਾ ਭਾਈ, ਮਾਂ ਦੇ ਦੁੱਧ ਬਿਨਾਂ ਸਬਰ ਨਹੀਂ ਆਉਂਦਾ, ਚਾਹੇ ਕਿੰਨਾ ਹੀ ਪਿਆਈ ਚੱਲੋ।
ਹੋਰ ਬਾਹਲਾ ਤਰਸ ਆਉਂਦਾ ਇਹਨੂੰ ਦੇਖ ਕੇ।
ਸੁਸਤ ਹੋਇਆ ਪਿਆ ਵਿਚਾਰਾ। ਕੀ ਕਰੇ, ਮਾਂ ਬਾਹਰਾ ਹੋ ਗਿਆ। ਕਿੱਥੇ ਦੇ ਨੇ ਹਨਾ ਲੀਟਰਾਂ ਦੋ ਦੋ ਥਣ ਚੁੰਘਾ ਦਿੰਦੇ ਆਪਾਂ ਕੱਟਰੂ ਨੇ, ਕਿੱਥੇ ਵੀ ਉਹਨੂੰ ਗੇਲਣਾ ਬੋਤਲਾਂ ਨਾਲ ਕੀ ਹੋਊਗਾ। ਕਿੰਨਾ
ਤੜਕੇ ਤੜਕੇ ਡਿੱਗਿਆ ਪਿਆ ਸੀ, ਟੀਕੇ ਟੂਕੇ ਲਵਾ ਕੇ ਫੇਰ ਉੱਠਿਆ।
ਪੰਜ ਕਲਿਆਣਾ ਕੱਟਾ ਕਿੰਨਾ ਸੋਹਣਾ।
ਮੈਂ ਆਈ ਸਿੱਟੇ ਹੀ, ਉਹ ਲਿਫਾਫੇ 'ਚ ਸੀਗਾ ਸਮਾਨ।
ਪਤਾ ਨਹੀਂ ਲੱਗਦਾ ਕਈ ਵਾਰੀ।
ਬਾਹਲਾ ਸੰਤਾਪ ਹੋਇਆ ਪਿਆ ਉਹਦਾ ਤਾਂ।
ਹੋਰ ਔਖਾ ਹੀ ਹੋ ਗਿਆ ਵਿਚਾਰੇ ਦਾ।
ਕਦੇ ਜੋਤ ਦੁੱਧ ਪਿਆਉਂਦਾ, ਕਦੇ ਅਮਨ ਪਿਆਉਂਦੀ ਆ, ਕਦੇ ਮੈਂ ਪਿਆਉਂਦੀ ਆ, ਕਦੇ ਤਰਸੇਮ ਪੀਂਦਾ, ਇੰਨਾ ਕੁ ਪੀਂਦਾ ਵਿਚਾਰਾ।
ਫਿਰ ਤਾਂ ਲੇਟੀ ਲੂਟੀ ਲੱਗ ਜੂਗਾ।
ਉਹਦੀ ਨਿਸ਼ਾਨੀ ਬਚ ਜੇ ਵਿਚਾਰੀ ਦੀ।
ਮਾਂ ਦੇ ਦੁੱਧ ਬਿਨਾਂ ਨਹੀਂ ਸਬਰ ਆਉਂਦਾ ਹੁੰਦਾ।
ਫਿਰ ਜਦੋਂ
ਪਹਿਲਾਂ ਉਹਦੀ ਪਹਿਲਾਂ ਵਾਲੀ ਕੱਟੀ ਹੈਗੀ ਆ ਉਹਦੀ ਕੋਈ?
ਹੈਗੀ ਆ। ਜਦੋਂ ਮਰ ਗਈ ਮੈਂਸ, ਇਹਦੀ ਮੋਹਰਲੀਆਂ ਲੱਤਾਂ ਤੇ ਐ ਸਿਰ ਧਰ ਕੇ ਸੌਂ ਗਿਆ। ਤਰਸੇਮ ਕਹਿੰਦਾ ਪਿਆ ਰਹਿਣ ਦੇ, ਕਹਿੰਦਾ ਇਹਦੀ ਮਾਂ ਦੇ ਦੁੱਧ।
ਹੋਰ ਕੀ ਕਰੇ ਵਿਚਾਰਾ।
ਦੋ ਕੱਟੀਆਂ ਨੇ ਬੀਬੀ ਉਹਦੀਆਂ?
ਹਾਂ, ਦੋ ਨੇ।
ਜਿਹੜੀ ਸੂ ਗਈ ਉਸ ਦੀ ਹੋਈ ਆ?
ਜਿਹੜੀ ਸੂ ਗਈ ਨਾ, ਦੂਜੇ ਉਹਦਾ ਇੱਕ ਤਾਂ ਸਾਲ ਕੁ ਦੀ ਹੈਗੀ, ਇੱਕ 3 ਕੁ ਸਾਲਾਂ ਦੀ ਆ।
ਕੱਟੀ। ਕੀ ਕਰੀਏ?
ਦੁਬਾਰੇ ਫਿਰ ਉਹਦਾ ਕੋਈ ਟ੍ਰੀਟਮੈਂਟ ਕਰਾ ਕੇ ਦਵਾਈ ਦਵੂਈ ਹੁਣ ਕਰਾਓ।
ਨਹੀਂ ਕਰਾਂਗੇ ਫਿਰ। ਪਸ਼ੂਆਂ ਦਾ ਪਾਲਣੇ ਬਾਹਲੇ ਔਖੇ ਨੇ।
ਬਾਹਲੇ ਔਖੇ ਨੇ ਮਾਂ, ਇੱਕ ਲੈਣੇ।
ਨਾ ਦੁੱਧ ਵੀ ਨਾ ਸਰਦਾ ਹੈ, ਹੈਂ? ਤੇ ਆਹ ਨਫਾ ਨੁਕਸਾਨ ਹੋ ਜਾਂਦਾ ਜਦੋਂ ਦੁਨੀਆ ਨਾਲ, ਦੁਨੀਆ ਦੀ ਹੁੰਦਾ। ਤਰਸੇਮ ਨੂੰ ਕਿਹਾ ਦਿਲ ਨਾ ਸਿੱਟ, ਆਪ ਤੋਂ ਗਰੀਬਾਂ ਦਾ ਵੀ ਹੋ ਜਾਂਦਾ ਨੁਕਸਾਨ।
ਆਹ ਜਦੋਂ ਪਿੱਛੇ ਬਿਮਾਰੀ ਪਈ ਹੈ, ਕਿੰਨੇ ਕਿੰਨੇ ਲੋਕਾਂ ਨੇ ਖੁਰਲੀਆਂ ਖਾਲੀ ਹੋ ਗਈਆਂ। ਕੀ ਕਰਨ ਵਿਚਾਰੇ ਫਿਰ?
ਢਿੱਗ ਵਰਗੀ।
ਕਿਹੜਾ ਕਿਸੇ ਪਾਸੇ ਜਾਇਆ ਜਾਂਦਾ।
ਫਿਰ ਕੀ ਕਰੇ ਕੋਈ? ਵਾਹਿਗੁਰੂ ਦਾ ਹੁਕਮ ਹੈ। ਅਜੇ ਘਰ ਦੀ ਪਾਲੀ ਕਰਕੇ ਬਾਹਲਾ ਮੋਹ ਆ ਵਿੱਚ।
ਆਉਂਦਾ। ਇੰਨੇ ਸਾਲਾਂ ਦੀ ਕਿੱਲੇ ਤੇ ਸੀ।
ਹਾਂ, 17 ਸਾਲ ਦੀ ਉਮਰ ਹੋ ਗਈ ਉਹਦੀ। ਘਰ ਦੀ ਪਾਲੀ ਕਰਕੇ ਤਾਂ ਪੁੱਤਾਂ ਵਾਂਗੂ ਮੋਹ ਆਉਂਦਾ ਉਹਦਾ ਤਾਂ ਜੈਖਾਨੇ ਦਾ। ਇਹ ਬੋਚ ਕੇ ਤੁਰੀ ਜਾਂਦੀ ਬੀਹੀ ਚ, ਜਦੋਂ ਮੈਂਸ ਨੂੰ ਦੂਜੀਆਂ ਨੂੰ ਛੱਡ ਕੇ ਲਿਆਂਦੇ, ਮੈਂ ਝੋਟੀ ਨੂੰ, ਬੀਹੀ ਸੁੰਨੀ ਪਈ ਆ ਉਹਦੇ ਨਾਲ ਤਾਂ, ਗੱਡੇ ਵਰਗੀ ਮੈਂ ਸੀ।
ਕੱਲੀ ਉਹ ਸਾਰੀ ਥਾਂ ਹੀ ਰੋਕ ਲੈਂਦੀ ਐ ਇੱਥੇ ਬਹਿ ਕੇ।
ਵੱਡੀ ਦੀ ਖਾਸੀ ਲੰਬੀ ਲੰਜੀ ਉੱਚੀ।
ਮੈਂ ਕਿੰਨੇ ਮਰਜ਼ੀ ਕੱਖ ਵੱਢ ਦਾਂ, ਸਾਰੇ ਖਾ ਜਾਂਦੀ। ਉਹ ਉਹਨੇ ਢੇਰ ਲਾਇਆ ਪਿਆ ਹੁਣ ਕੱਖਾਂ ਜਿਹਾਂ ਦਾ, ਕੋਈ ਖਾਂਦਾ ਹੀ ਨਹੀਂ।
ਮੂੰਹ ਪਾ ਲੈਂਦੀ, 15-15 ਕਿੱਲੋ ਦਾਣਾ ਹਾਜ਼ਮੇ ਕਰ
ਹਾਂ, ਤਰਸੇਮ ਕਹਿੰਦਾ ਅੱਧੀ ਅੱਧੀ ਬੋਰੀ ਤਾਂ ਫੀਡ ਦੀ ਖਾ ਜਾਂਦੀ।
ਹਾਂ, ਹਾਜ਼ਮੇ ਕਰ ਦਿੰਦੀ ਤੇ ਘਰੇ ਕਰਾਈ ਹੋਈ ਫੀਡ ਬੋਚ ਕੇ ਜੇ ਮੂੰਹ ਪਾ ਲੈਂਦੀ ਬੋਰੀ ਚ। ਬੋਚ ਕੇ ਜੇ ਖਿਲਾ ਲੈਂਦੀ, ਹੋਰ ਕੋਈ ਸੱਤ ਕਾਸੇ ਨਾਲ ਖਾਂਦੀ ਨਹੀਂ ਤੇ ਬੋਚ ਕੇ ਦਾਣੇ ਵਾਲੀ ਬੋਰੀ ਕੰਨੀ ਜਾਂਦੀ, ਬਾਹਲੀ ਲਾਲਚ ਕਰਦੀ ਸੀ ਦਾਣੇ ਦਾ।
ਜੇ ਕੋਈ ਕਿਸੇ ਬੰਦੇ ਨੂੰ ਖਾਣ ਦਾ ਲਾਲਚ ਹੁੰਦਾ, ਉਹਨੂੰ ਖਾਣ ਦਾ ਹੀ ਲਾਲਚ।
ਨਹੀਂ, ਪਸ਼ੂ ਖੁੱਲ੍ਹ ਕੇ ਦਰਖਤਾਂ ਨਾਲ ਟੱਕਰਾਂ ਲਾਊ ਜਾਂ ਆਸੇ ਪਾਸੇ।
ਇਹੋ ਜਿਹਾ ਕੁਛ ਨਹੀਂ ਕਰਦੀ ਤੀ, ਕੋਈ ਚੀਜ਼ ਨਹੀਂ ਭੰਨਦੀ ਤੀ। ਹੋਰ ਬਸ ਦਾਣਾ ਉੱਧਰ ਹੀ ਪਿਆ ਹੁੰਦਾ ਸੀ, ਦਾਣੇ ਨੂੰ ਚੰਬੜਦੀ ਸੀ। ਉਹ ਸੰਗਲ ਮੈਂ ਲੈ ਲੋਟ ਕਰ ਕਰ ਰੱਖਦੀ ਸੀ, ਖੁੱਲ੍ਹ ਗਈ ਇਹ ਤਾਂ ਦਾਣੇ ਤੇ ਹੀ ਲੱਗੂ, ਖੁੱਲ੍ਹ ਗਈ ਜੇ ਦਾਣੇ ਤੇ ਹੀ ਲੱਗੂ।
ਸੀਲ ਵੀ ਬਥੇਰੀ ਸੀ।
ਘਾਟਾ ਤਾਂ ਮਸਾਂ ਹੀ ਪੂਰਾ ਹੋਊਗਾ, ਲੱਖ ਦੀ ਤਾਂ ਉਹ ਗਈ, 1.25 ਲੱਖ ਦੀ।
ਨਹੀਂ, ਹੋਰ ਪਤਾ ਨਹੀਂ ਕਹੇ ਜੀ ਮਿਲੂਗੀ।
ਕਦੇ ਇਹ ਜੀ ਮਿਲੂਗੀ, ਨਾਲੇ ਕੋਈ ਹੁਣ ਕੋਈ ਮੂੰਹ ਸਿਰ ਬਣੂਗਾ ਪੈਸੇ ਦਾ ਫੇਰ ਵੀ
ਮਿਲੂਗਾ। ਪਸ਼ੂ ਲੈਂਦਾ, ਪੈਸੇ ਤੇ ਪਸ਼ੂ ਲੈਣੇ ਕਿਹੜਾ ਸੌਖੇ।
ਹਾਂ, ਲੱਖ 1.25 ਲੱਖ ਚਾਹੀਦਾ ਫੇਰ ਆ।
ਫਸਲ ਵਾਲਾ ਹਿਸਾਬ ਵੀ, ਇੱਕ ਫਸਲ ਖਰਾਬ ਹੋ ਗਈ ਕਰਕੇ।
ਹੋਰ।
ਫਸਲ ਦਾ ਹਿਸਾਬ। ਇਹੀ ਪਤਾ ਅਗਲਾ ਕਹਿੰਦਾ ਲੈ ਜੱਟਾਂ ਨੂੰ ਕੀ ਉਹ ਹੈ, ਫਲਾਨੀਆਂ ਨੂੰ ਕੀ ਹੋਇਆ, ਆਹੀ ਘਾਟੇ ਵਾਧੇ ਮਾਰਦੇ ਨੇ।
ਮਾਰਦੇ ਨੇ। ਹਰ ਕੇ ਇਹਨਾਂ ਨੂੰ ਕਿਹਾ ਜਵਾਕਾਂ ਨੂੰ, ਭਾਈ ਦਿਲ ਨਾ ਸਿੱਟੋ, ਕੋਈ ਨਾ ਦਿਲ ਰੱਖੋ। ਤਰਸੇਮ ਨੇ ਤਾਂ ਬਾਹਲਾ ਦਿਲ ਸਿੱਟਿਆ, ਕਹਿੰਦਾ ਮੈਨੂੰ ਤਾਂ ਬਾਹਲਾ ਦੁੱਖ ਆਉਂਦਾ, ਕਹਿੰਦਾ ਮੈਂਸ ਦਾ ਬੀਬੀ। ਕੱਲ੍ਹ ਭੋਲੀ ਆ ਗਈ ਤੇਰੀ ਤਾਈ ਵਿਚਾਰੀ, ਤੇ ਕਹਿੰਦੀ ਤੇਰੀ ਮੈਂਸ ਦਾ ਮੈਨੂੰ ਦੁੱਖ ਬਾਹਲਾ, ਕਹਿੰਦੀ ਗੱਡੇ ਵਰਗੀ ਮੈਂਸ ਸੀ, ਕਹਿੰਦੀ ਮੈਂ ਦੇਖਿਆ, ਕਹਿੰਦੀ ਜਦੋਂ ਅੱਜ ਤਾਂ ਅੱਖਾਂ 'ਚ ਪਾਣੀ ਡਿੱਗਣ ਲੱਗ ਗਿਆ। ਕਹਿੰਦੀ ਤੁਹਾਡੇ ਤਾਂ ਕੀ ਭੁੱਲਣਾ, ਮੇਰੇ ਨਹੀਂ ਭੁੱਲਦੀ।
ਵੱਡੀ ਬਾਲਟੀ ਦੇ ਉੱਤੇ ਰੱਖ ਭਰ ਦੇ ਦੁੱਧ ਦਿੰਦੀ।
14 ਲੀਟਰ ਦੁੱਧ ਕੋਈ ਕਹਿਣ ਦੀ ਗੱਲ ਨਹੀਂ।
ਹੁਣ ਸਿਰ ਤੇ ਚੱਕਿਆ ਮਾੜਾ ਜਿਹਾ।
ਹਾਂ, ਚੱਕ ਲੈਣਾ ਤਾਂ ਕੁਛ ਦੁੱਧ ਪੀ ਕੇ ਆਏ ਸੁਸਤ।
ਤੁਰਦਾ ਗੇੜਾ ਦਿੰਦਾ ਐ ਤਾਂ।
ਬਸ ਫੇਰ ਤਾਂ ਨਾ ਮਾੜੀ ਮੋਟੀ ਲੇਟੀ ਖਾਣ ਲੱਗ ਜੂਗਾ, ਫੇਰ ਤਾਂ ਬਚ ਜੂਗਾ।
ਗਾਈ ਦਾ ਦੁੱਧ ਪਿਆ ਲੈਣਾ ਹਲੇ, ਮੈਂ ਇਹਨੂੰ ਸੰਭਲ ਕੇ ਜਾਣ ਦੇ, ਫਿਰ ਗਾਈ ਥੱਲੇ ਲਾ ਦਾਂਗੇ, 2-2 ਕਿਲੋ ਦਿੰਦੀ ਆ ਉਹ।
ਲਵਾ ਲੂਗੀ ਕੋਈ?
ਜੇ ਤਰਸੇਮ ਕਹਿੰਦਾ ਲੱਗ ਜੂਗੀ, ਕਹਿੰਦਾ ਗਾਂ ਕੁਛ ਨਹੀਂ ਕਰਦੀ।
ਅੱਗੇ ਤਾਂ ਮੈਸਾਂ ਸੀਲ ਹੁੰਦੀਆਂ, ਇੱਕ ਦੂਜੇ ਥੱਲੇ ਕੱਟਰੂ ਪਾ ਲੈਂਦੇ, ਹੁਣ ਤਾਂ ਮੈਸਾਂ
ਹੁਣ ਨਹੀਂ, ਹੁਣ ਆਰਾਮ ਕਰ, ਹੁਣ ਕਿੱਥੇ ਤੋਂ ਆਉਂਦੀਆਂ ਨੇ, ਹੁਣ ਤਾਂ ਆਪਦੇ ਨੂੰ ਮਸਾਂ ਚੜਾਉਂਦੀਆਂ ਨੇ।
ਕੀ ਸੋਹਣਾ ਕੱਟਾ ਹੈਗਾ।
ਹੋਰ ਉਹ ਹੈਗਾ ਲੀਲੀ ਰਾਵੀ ਦਾ ਕੱਟਾ ਹੈਗਾ। ਲੀਲੀ ਰਾਵੀ ਦੀ ਦਿੰਦੀ ਆ ਝੋਟੀ ਵੀ ਇਹਦੀ, ਲੀਲੀ ਰਾਵੀ ਦੀ ਹੋਈ ਆ। ਬਹੁਤ ਸੋਹਣੀ। ਕੀ ਕਰੇ ਭਾਈ? ਜਿੱਥੇ ਰੱਬ ਰੱਖੇ ਉੱਥੇ ਰਹਿਣਾ ਪੈਂਦਾ।
ਉਹ ਫੇਰ ਗਰਮੀ ਜਿਹੀ ਹੋ ਗਈ, ਫੇਰ ਠੰਡ ਜਿਹੀ ਹੋ ਗਈ ਫੇਰ।
ਹੋਰ।
ਹਾਂ, ਮੈਂ ਹੁਣ ਮੱਖੀਆਂ ਨਾਲ ਭਰੀ ਪਈ ਲੱਗੀ। ਹਜੇ ਕਿਤੇ ਖੜਾਉਣ ਨੂੰ।
ਬਾਹਰੇ ਰਹਿੰਦੀ ਆ, ਫਿਰ ਧਵਾ ਲਿਓ।
ਉਧਰ ਪਰਬ ਜਾਂ ਮੰਡੀ ਖੜਾਉਂਦੇ ਆ।
ਹਾਂ, ਹੋਰ ਫਿਰ।
ਗਰਮੀ ਆਉਣ ਲੱਗ ਗਈ ਇੱਥੇ।
ਭੈਣ ਹੋਣੀ ਮੈਸ ਕਰਕੇ ਆਏ ਸੀਗੇ ਜੀ, ਤੇ ਹਨਾ ਜਦੋਂ ਰਿਸ਼ਤੇਦਾਰ ਆ ਜਾਂਦਾ ਗਾ, ਫਿਰ ਐਂ ਭੈਣ ਭਾਈ ਨਾਲ ਦੁੱਖ ਥੋੜ੍ਹਾ ਸਾਂਝਾ ਹੋ ਜਾਂਦਾ ਗਾ। ਤੇ ਉਹਨਾਂ ਵਾਸਤੇ ਹੁਣ 1:30 ਵੱਜ ਗਿਆ ਜੀ, ਹੁਣ ਉਹਨਾਂ ਨੂੰ ਦਾਲ ਸਬਜ਼ੀ ਦੀ ਤਿਆਰੀ ਕਰਦੇ ਹਾਂ, ਰੋਟੀ ਪਾਣੀ ਪਵਾਵਾਂਗੇ ਤੇ 2 ਵਜੇ ਨੂੰ ਬਸ ਤਿਆਰ ਕਰ ਲਾਂਗੇ। ਆਲੂ ਆਪਾਂ ਧਰਾਂਗੇ, ਆਲੂ ਗੋਭੀ ਦੀ ਸਬਜ਼ੀ ਬਣਾ ਲਾਂਗੇ। ਤੇ ਆਪਣਾ ਕੱਟਾ ਤਾਂ ਬਹੁਤ ਔਖਾ ਗਾ ਜੀ ਝੱਲਣਾ, ਬਾਹਲਾ ਹੀ ਐਂ ਡਿੱਗਿਆ ਡਿੱਗਿਆ ਪੈ ਗਿਆ। ਇੱਕ ਦਿਨ ਤਾਂ ਆਪਦੀ ਮਾਂ ਨੂੰ ਬਹੁਤ ਰਿੰਗਿਆ ਤੇ ਕੱਲ੍ਹ ਦਾ ਉਹਨੂੰ ਬੁਖਾਰ ਚੜ੍ਹਿਆ ਪਿਆ ਗਾ। ਉਹਨੂੰ ਦੇਖ ਦੇਖ ਕੇ ਸਾਡਾ ਜਮਾਂ ਵੀ ਨਹੀਂ ਜੀ ਲੱਗਦਾ ਗਾ।
ਪੂਰਾ ਮਾਸੂਮ ਬੱਚੇ ਨੂੰ ਹਨਾ ਮਾਂ ਤੋਂ ਦੂਰ ਹੋਣਾ ਬਹੁਤ ਔਖੀ ਗੱਲ ਹੈਗੀ ਜੀ। ਜੀ ਆਪਾਂ ਰੋਟੀ ਭੈਣ ਉਹਨਾਂ ਨੂੰ ਖਵਾਤੀ ਤੇ ਹੁਣ ਆਪਾਂ ਕਰਦੇ ਹਾਂ ਭਾਂਡੇ ਸਾਫ਼। ਭਾਂਡੇ ਸਾਫ਼ ਕਰਕੇ ਇਹਨਾਂ ਨੂੰ ਜਿਹੜੇ ਭਾਂਡੇ ਨਵੇਂ ਉਹਨਾਂ ਨੂੰ ਸੁਕਾ ਕੇ ਰੱਖ ਦਾਂਗੇ ਆਪਣੇ ਨੂੰ। ਤੇ ਨੀਤੂ ਵੀ ਆਉਣ ਵਾਲੀ ਹੋਊਗੀ, 3 ਵੱਜ ਕੇ 10 ਕੁ ਮਿੰਟਾਂ ਤੇ ਆ ਜਾਂਦੀ ਹੈ ਨੀਤੂ, ਟਾਈਮ ਹੋਣ ਵਾਲੀ ਆ ਉਹਦਾ। ਚਾਹ ਆਪਾਂ ਕਰਕੇ ਰੱਖ ਲਈ ਤੇ ਨੀਤੂ ਆਏ ਤੋਂ ਨਾਲੇ ਉਹਦੀ ਭੂਆ ਹੁਣਾਂ ਨੂੰ ਮਿਲ ਲੂਗੀ, ਨਾਲੇ ਆਪਾਂ ਉਹਨੂੰ ਚਾਹ ਫੜਾ ਦਾਂਗੇ, ਸਾਰੇ ਜਣੇ ਬੈਠ ਕੇ ਪੀ ਲਾਂਗੇ, ਨਾਲੇ ਬਿੰਦ ਦਮ ਲੈ ਲੂੰਗੀ ਮੈਂ। ਤੇ
ਮੇਰਾ ਸਮਾਨ ਲੈਣਾ ਸੀ ਇਹਦਾ, ਉਹ ਲੈਣਾ ਸੀ ਬਸ, ਬਾਕੀ ਤਾਂ ਹੋ ਗਿਆ।
ਚਲੋ ਧਿਆਨ ਨਾਲ ਸਾਰਾ ਹੌਲੀ ਹੌਲੀ ਪਾ ਕੇ ਕੇਰਾਂ ਹਨਾ।
ਬਸ ਹੁਣ ਤਾਂ ਪੈਕ ਹੀ ਕਰਨੇ।
ਹਾਂ।
ਰਹਿਣ ਦੇ ਮਾਂ।
ਨਾ, ਨਾ,
ਚਲੋ ਜੀ, ਆਪ ਤਿਆਰ ਹੋ ਕੇ ਆਈਂ ਫਿਰ, ਨਾਨੀ ਨੂੰ ਵੀ ਸੱਦ ਲਈਂ। ਨਾਨੀ ਵੀ ਦੇਖ ਆਊ ਕੈਨੇਡਾ, ਮਾਮੀ ਨੂੰ ਵੀ ਸੱਦ ਲਈਂ, ਸਾਰਿਆਂ ਨੂੰ। ਅਮਨਵੀਰ ਵਰਗੀ ਨਾਲ।
ਕਰਦਾ।
ਨਾ, ਕੋਈ ਨਹੀਂ।
ਸਾਡੀ ਕੁੜੀ ਦਾ ਫੋਨ ਆਇਆ ਭਾਈ ਬਾਹਰੋਂ। ਜੀ ਲਾ ਕੇ ਰਹੀਂ।
ਹਾਂਜੀ, ਹਾਂ।
ਹੋਰ?
ਮੇਰੀ ਗੱਲ ਤਾਂ ਜੀ ਹੁੰਦੀ ਹੈ ਹਨਾ, ਜੀ ਲੱਗ
ਬਸ ਇੱਕ ਅੱਧਾ ਦਿਨ ਹੀ ਹੋਊ ਮੰਡੀ ਤੋਂ ਜਾ ਕੇ, ਬਸ ਮੇਰੀ ਭੂਆ ਦੀ ਕੁੜੀ ਹੈਗੀ ਆ, ਇੱਕ ਦਿਨ ਸਹੇਲੀ ਬਸ।
ਇਹਨਾਂ ਦਾ ਲੱਗ ਜੂਗਾ, ਇਹਨਾਂ ਦਾ ਇੱਕੋ ਹੀ ਹੋ ਜਾਣਾ।
ਜੋ ਇਕੱਲੇ ਦਾ ਉਹ ਹੋ ਜਾਂਦਾ, ਇਕੱਲੇ ਦਾ ਰਹਿਣਾ ਔਖਾ।
ਤੈਨੂੰ ਪਤਾ ਹੀ ਆ ਪੰਜਾਬ ਦੇ ਹਾਲਾਤ।
ਹਾਂ, ਕਹੇ ਜਿਹੇ ਹੋਏ ਪਏ, ਹੋਰ ਬਾਹਲੇ ਗੰਦੇ ਹੈਗੇ।
ਹੁਣ ਤਾਂ ਬਾਹਲਾ ਬੁਰਾ ਹਾਲ ਜਿਹਾ ਹੋ
ਬਾਹਲਾ ਬੁਰਾ ਹਾਲ ਆ ਭੈਣੇ, ਸੱਚੀ ਗੱਲ ਆ।
ਚੰਗਾ ਤਾਂ।